Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੋ ਗਈ ਹੈ ਨੌਂ ਨਵੰਬਰ ਤੇ ਅੱਜ ਚੱਲੇ ਆ ਮਾਸੀ ਗੱਲ। ਉੱਥੇ ਸ੍ਰੀ ਅਖੰਡ ਪਾਠ ਦਾ ਪਾਠ ਕੱਲ੍ਹ ਦਾ ਰਖਾਇਆ, ਕੱਲ੍ਹ ਨੂੰ ਭੋਗ ਪੈਣਾ ਤੇ ਇੱਕ ਹੈਗੀਆਂ ਰੀਤਾਂ, ਉੱਥੇ ਚੱਲੇ ਆ। ਵੇਖੋ ਅਸੀਂ ਸਾਰੇ ਆ ਸਾਰੇ ਪਰਿਵਾਰ ਅਸੀਂ ਚੱਲੇ ਆ, ਠੀਕ ਹੈ। ਤੇ ਬੱਸ ਦੀ ਵੇਟ 'ਚ ਖੜ੍ਹੇ ਹਾਂ, ਖੜ੍ਹੇ ਟੋਲ ਟੈਕਸ 'ਤੇ, ਠੀਕ ਹੈ। ਜਿਹੜਾ ਸ਼ਾਹਕੋਟ ਵਾਲਾ ਟੋਲ ਟੈਕਸ ਆ, ਦਰਿਆ ਦੇ ਕੰਢੇ 'ਤੇ ਆ, ਉੱਥੇ ਖੜ੍ਹੇ ਆ। ਆਊਗੀ ਇੱਧਰੋਂ ਬੱਸ ਤੇ ਫਿਰ ਚੱਲਦੇ ਆ, ਠੀਕ ਹੈ। ਬੱਸ ਦੀ ਵੇਟ 'ਤੇ ਆ। ਤੇ ਸਵੇਰ ਤੋਂ ਵੀਡੀਓ ਤੋਂ ਸ਼ੁਰੂ ਬਣਾਈ ਨਹੀਂ ਵੀਡੀਓ ਸਵੇਰ ਤੋਂ, ਤੇ ਹੁਣ ਸ਼ੁਰੂਆਤ ਕੀਤੀ ਸਵਾ ਦੋ ਦੇ ਵਿੱਚ, ਠੀਕ ਹੈ। ਤੇ ਕਰਦੇ ਆ ਵੇਟ ਫਿਰ, ਆਵੇ ਚੱਲੇ ਆ। ਟੋਲ ਟੈਕਸ ਬੰਦ ਪਿਆ ਵਾ। ਲੈ ਵੀ ਮਿੱਤਰੋ, ਪਹੁੰਚ ਗਏ ਅਸੀਂ ਮਲਕੀਆਂ ਬਾਜਣ। ਨਹੀਂ ਮਲਕੀਆਂ ਬਾਜਣ ਨਹੀਂ ਸੱਚ, ਪੱਲੀਆਂ ਮਲਕੀਆਂ। ਤੇ ਆਹ ਦੇਖੋ ਅਸੀਂ ਸਾਰੇ ਖੜੇ ਆ। ਹਾਂ, ਇੱਥੇ ਵੈਸੇ ਵੀ ਸਵਾਰੀਆਂ ਹੋਰ ਵੀ ਬਹੁਤ ਖੜੀਆਂ ਤੇ ਹੁਣ ਇੱਧਰਲੀ ਬੱਸ ਦੀ ਵੇਟ ਆ। ਸਾਨੂੰ ਤਿੰਨ ਬੱਸਾਂ ਬਦਲਣੀਆਂ ਪੈਣੀਆਂ। ਲੈ ਵੀ ਸੁਲਤਾਨਪੁਰ ਲੋਧੀ ਪਹੁੰਚ ਚੁੱਕੇ ਆ। ਸਾਡੀ ਬੱਸ ਨਹੀਂ ਗਈ ਬੱਸ ਸਟੈਂਡ ਤੇ, ਹੁਣ ਇੱਥੇ ਖੜ੍ਹ ਕੇ ਫਿਰ ਵੇਟ ਕਰਦੇ ਆ ਆਟੋ ਦੀ, ਜਾਂ ਬੱਸ ਆਊਗੀ ਤਾਂ ਫਿਰ ਜਾਵਾਂਗੇ, ਕਿਉਂਕਿ ਮੰਮੀ ਉਹਨਾਂ ਕੋਲੋਂ ਤੁਰਿਆ ਨਹੀਂ ਜਾਂਦਾ। ਆਹ ਬੱਸ ਇੱਥੇ ਹੀ ਖੜ੍ਹ ਗਈ। ਲਓ ਵੀ ਇੱਕ ਆਟੋ ਤੇ ਅਸੀਂ ਘੱਟੋ ਘੱਟ ਪੰਦਰਾਂ ਜਣੇ ਚੜ੍ਹ ਕੇ ਆਏ ਆ ਤੇ ਹੁਣ ਬੈਠੇ ਬੱਸ ਸਟੈਂਡ ਤੇ ਸੁਲਤਾਨਪੁਰ ਵਾਲੇ। ਆਹ ਦੇਖੋ, ਠੀਕ ਹੈ। ਤੇ ਆ ਸਾਰੇ ਅਸੀਂ ਜਿਹੜੇ ਆ, ਅਸੀਂ ਅਸੀਂ ਆਪ ਲਈ ਬੈਠੇ ਆ ਵੇ ਹਜੇ ਬਾਕੀ ਬਾਕੀ ਆਸੇ ਪਾਸੇ ਤੁਰੇ ਫਿਰਦੇ ਆ, ਠੀਕ ਹੈ। ਤੇ ਬੱਸ ਲੱਗੂਗੀ ਤੇ ਫਿਰ ਚੱਲਦੇ ਆ। ਪਲਟਣ ਉਤਰ ਗਈ ਆ ਅੰਮ੍ਰਿਤਪੁਰ, ਉਹ ਗਈ ਬੱਸ ਸਾਹਮਣੇ ਲੰਘ ਗਈ। ਤੇ ਰੁਕ ਲਾ।
ਪੁੱਛਨੇ ਆ ਮੰਮੂ ਨੂੰ। ਇਹ ਬੜਾ ਕਾਲਾ ਪੈਂਦਾ ਸੀ ਬੱਸ 'ਚ। ਹਾਂ, ਹੁਣ ਬਹੁਤ ਔਖੀ ਲਿਆਈ ਆ ਮੈਂ ਤਾਂ।
ਕਿਉਂ?
ਹੋਰ ਕਾਲੇ ਪਈ ਗਏ ਬਸ।
ਚਲੋ ਕੋਈ ਨਹੀਂ, ਔਖਾ ਔਖਾ ਹੀ। ਤਿੰਨ ਤਾਂ ਬੱਸਾਂ ਬਦਲੀਆਂ।
ਬਸ ਚੱਲ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਤੇ ਇੱਕ ਮੈਂ ਚੌਦਾਂ ਪੰਦਰਾਂ, ਪੰਦਰਾਂ ਜਣੇ ਆ, ਪੰਦਰਾਂ। ਜਿਹੜਾ ਆਖਰੀ ਅੱਡਾ ਸੀ ਨਾ, ਉੱਥੇ ਪਹੁੰਚ ਚੁੱਕੇ ਹਾਂ। ਤੇ ਚਲੋ ਆ ਜਾਓ ਹੌਲੀ ਹੌਲੀ। ਆਵੇ ਤੁਹਾਨੂੰ ਦਿਖਾ ਦਿੰਦੇ ਹਾਂ ਸਾਰੇ।
ਆ ਵੇਖੋ ਕਿੰਨਾ ਐਂ ਲੱਗਦਾ ਜਿਵੇਂ ਵਿਆਹ ਤੇ ਚੱਲੇ ਹੁੰਦੇ ਆ, ਪਰ ਵਿਆਹ ਨਹੀਂ ਗਾ। ਪੁਰਾਣੇ ਸਮੇਂ ਵਿੱਚ ਇੱਦਾਂ ਜਾਂਦੇ ਹੁੰਦੇ ਸੀ ਵਿਆਹ ਤੇ, ਕਾਫੀ ਜਣੇ ਤੇ ਕਿੰਨੇ ਕਿੰਨੇ ਦਿਨ ਰਹਿ ਕੇ ਆਉਂਦੇ ਹੁੰਦੇ ਸੀ, ਅੱਠ ਅੱਠ ਦਿਨ ਰਹਿ ਕੇ ਆਉਂਦੇ ਹੁੰਦੇ ਸੀ। ਹੁਣ ਤਾਂ ਅਸੀਂ ਚੱਲ ਮੁੜ ਪੈਣਾ, ਕਈਆਂ ਨੇ ਕੱਲ੍ਹ ਨੂੰ ਮੁੜ ਪੈਣਾ, ਕਈਆਂ ਨੇ ਪਰਸੋਂ ਮੁੜ ਪੈਣਾ। ਆ ਜਾਓ ਵੀ ਆ ਜਾਓ, ਉਹ ਸਾਈਡ ਤੇ ਰਹੋ, ਸਾਈਡ ਤੇ ਤੁਰਦੇ ਚਲੋ ਹੌਲੀ ਹੌਲੀ। ਬੈਗ ਹੀ ਬਹੁਤ ਭਾਰੇ ਭਾਰੇ। ਲੱਗ ਗਿਆ ਫੋਨ?
ਮੈਨੂੰ ਆਂਦਾ ਪਿਆ। ਉਹ ਆ ਗਿਆ, ਉਹ ਆ ਗਿਆ।
ਕੌਣ? ਮੰਨੂ? ਅੱਛਾ, ਪਰੀ ਇੱਥੇ ਸਾਈਡ ਤੇ ਨਹੀਂ, ਪਰੀ ਸਾਈਡ ਤੇ।
ਤੁਸੀਂ ਦੋਵੇਂ ਜਾਂਦੇ ਹੋ ਭਾਬੀ।
ਲਿਆਓ ਬੈਗ ਵਿੱਚ ਪਾ ਲੈਨੇ।
ਚਲੋ ਜੀ, ਘਰ ਉਹ ਥੱਲੇ ਨੂੰ ਜਾਣਾ ਪੈਣਾ।
ਤੁਰ ਕੇ ਜਾਣਾ।
ਸਾਈਡ ਤੇ ਹੀ ਰਹੋ, ਸਾਈਡ ਤੇ, ਸਾਈਡ ਤੇ। ਗੱਡੀਆਂ ਬਹੁਤ ਤੁਰਦੀ ਆਉਂਦੀਆਂ। ਆ ਆ ਗਿਆ ਮੰਮੀ ਨੂੰ ਲੈਣ। ਜੇ ਇੱਧਰ ਨੂੰ ਜਾਈਏ ਅਗਾਂਹ ਨੂੰ ਕਿਲੋਮੀਟਰ ਤੇ ਉੱਥੇ ਆ ਜਾਂਦੀ ਆ ਪੁਲ ਤੇ ਬਿਆਸ ਦਰਿਆ, ਬਿਆਸ ਦਰਿਆ ਵਾਲਾ ਪੁਲ ਆ ਜਾਂਦਾ, ਠੀਕ ਹੈ। ਬਿਲਕੁਲ ਅਸੀਂ ਬਿਆਸ ਦਰਿਆ ਦੇ ਕੰਢੇ ਪਹੁੰਚੇ ਹਾਂ। ਗੋਇੰਦਵਾਲ ਸਾਹਿਬ ਇਸ ਤੋਂ ਘੱਟੋ ਘੱਟ ਵੀ ਦੋ ਢਾਈ ਕਿਲੋਮੀਟਰ ਵੱਧ ਤੋਂ ਵੱਧ ਹੋਊਗਾ। ਤੇ ਇੱਥੇ ਆਏ ਹਾਂ। ਸਿਮਰਨ ਪਹਿਲੀ ਵਾਰ ਆਈ ਹੈ ਇੱਥੇ, ਠੀਕ ਹੈ। ਇਹਨੂੰ ਲੈ ਕੇ ਆਉਣਾ ਤਾਂ ਇਹ ਪ੍ਰੋਗਰਾਮ ਆਇਆ ਤਾਂ ਅਸੀਂ ਕਿ ਹੁਣ ਜਾਣਾ ਹੀ ਜਾਣਾ, ਨਹੀਂ ਤਾਂ ਅੱਗੇ ਕਿਤੇ ਗਏ ਨਹੀਂ। ਚਲੋ ਚਲੋ ਜਾਓ ਜਾਓ। ਕੀ ਹੋ ਗਿਆ? ਇਹ ਕੀ ਹੋ ਗਿਆ ਤੈਨੂੰ? ਤੂੰ ਕਿਉਂ ਬਈ?
ਨਹੀਂ ਨਹੀਂ ਕੋਈ ਨਹੀਂ।
ਤੂੰ ਛਾਲ ਕਿਉਂ? ਸਤਿ ਸ੍ਰੀ ਅਕਾਲ।
ਨਹੀਂ ਉਹ
ਚਲੋ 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 ਚਲੋ।
ਇੱਧਰ ਵੀਡੀਓ ਬਣੀ। ਮੈਨੂੰ ਫੋਲੋ ਕਰੋ ਤੁਸੀਂ, ਮੈਨੂੰ ਪਤਾ ਹੈ। ਤੈਨੂੰ ਫੋਲੋ ਕਰੀਏ। ਹਾਂ, ਫੋਲੋ।
ਚਲੋ ਜੀ, ਥੱਲੇ ਲੈ ਪਏ ਬੰਨ ਤੋਂ ਤੇ ਤੁਰ ਕੇ ਜਾ ਰਹੇ ਹੁਣ। ਲੈ ਜੀ ਕਾਕੂ ਇੱਧਰ ਦੇਖ, ਕਾਕੂ ਇੱਧਰ ਦੇਖ, ਇੱਧਰ ਦੇਖ, ਇੱਧਰ ਇੱਧਰ ਨਾ ਪਿੱਛੇ ਹੀ ਵੇਂਦਾ ਜਾਂਦਾ। ਹੂੰ ਪਤਾ ਨਹੀਂ ਆਲੂ ਲਾਏ ਕਿ ਪਤਾ ਨਹੀਂ ਗਾਜਰਾਂ ਲਾਈਆਂ। ਇੱਧਰ ਤਾਂ ਗਾਜਰਾਂ ਆ, ਸਾਈਡ ਤੋਂ ਪਾਣੀ ਲੱਗੀ ਜਾਂਦਾ। ਲੈ ਵੀ ਮਿੱਤਰੋ, ਆ ਗਿਆ ਘਰ ਮਾਸੀ ਕਾ। ਹਾਂ ਵੀ ਸਾਡੇ ਆ ਜਵਾਕ। ਅੱਛਾ ਅੱਛਾ, ਹੋਰ ਵੀ ਬਹੁਤ ਸਾਰੇ ਪੁਰਾਣੇ ਆ ਚੁੱਕੇ ਨੇ, ਪੁਰਾਣੇ ਨਵੇਂ ਪੁਰਾਣੇ ਪਹਿਲਾਂ ਹੀ ਬਹੁਤ ਆ ਚੁੱਕੇ ਨੇ।
ਆਹੋ, ਅੱਗੋਂ ਤੇ ਲੰਘ ਲੈਣ ਦਿਓ। ਕੋਈ ਹਾਲ ਨਹੀਂ।
ਚਲੋ
ਪਹਿਲਾਂ ਹੋਏ।
ਹਾਂਜੀ ਬਈ, ਵਿਆਹ ਵਾਲੀ ਰੌਣਕ ਤੁਹਾਨੂੰ ਦਿਖਾ ਦਿੰਦੇ, ਜਿਵੇਂ ਵਿਆਹ 'ਚ ਰੌਣਕ ਲੱਗਦੀ ਉਵੇਂ ਤੁਹਾਨੂੰ ਦਿਖਾ ਦਿੰਦੇ ਬਣਦੀ ਜਾਂਦੀ ਆ। ਦੇਖੋ, ਮਾਸੀ ਪ੍ਰਸ਼ਾਦ ਲੈ ਕੇ ਆ ਗਈ। ਫੜੋ ਫੜੋ, ਪ੍ਰਸ਼ਾਦ ਲਓ।
ਮੈਨੂੰ ਦੇ ਦੇ ਵੇ ਤੈਨੂੰ।
ਇੱਕ ਹਜ਼ਾਰ ਅੱਸੀ ਵੀ ਕਰ
ਚਲੋ ਵੀ।
ਇੱਕ ਹਜ਼ਾਰ ਅੱਸੀ ਆ ਛੇ।
ਪਾਸੇ ਹੀ ਸਾਈਡ ਤੇ।
ਆ ਫੋਰ ਵੀ ਬਹੁਤ ਹੈ।
ਬਹੁਤ ਜ਼ਿਆਦਾ।
ਇੱਥੇ ਵੀ ਉਨਾ ਹੀ ਆ, ਵਨ ਟੂ ਐਕਸ ਤੇ ਵੀ ਉਨੀ ਆ ਜਾਂਦੀ। ਫੋਟੋ ਤੇ ਤਾਂ ਫਿਰ ਚੇਪ ਵੀ ਕੱਢ ਦਿੰਦਾ।
ਹਨੇਰਾ ਪੈ ਪੈਣ ਲੱਗ ਗਿਆ ਤੇ।
ਮਸਤਕ ਬਾਗਣਾ ਕਉ ਨਾਨਕ ਤਿਸੈ ਸਭ ਕਿਛ ਨੀਕਾ ਜੋ ਪ੍ਰਭ ਕੀ ਸਰਨਾਗਨਾ। ਮਾਰੂ ਮਹਲਾ ਪੰਜਵਾਂ। ਆਓ ਜੀ ਤੁਆ ਹਮਾਰੇ ਹਰ ਜਸ ਸ਼ਰਵਣ ਸੁਨਾਵਨਾ ਰਹਾ। ਤੁਧ ਆਵਤਾ ਮਨ ਤਨ।